ਹਾਂਜੀ ਨਵੀਨ ਜੀ, ਅੱਜ ਪੌਦੇ ਲਗਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੈ ਸਾਈ ਰਾਮ ਜੀ। ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਵਧਾਈਆਂ ਔਰ ਦੂਸਰਾ ਅਸੀਂ Lions ਕਲੱਬ Moga Royal ਵੱਲੋਂ ਅੱਜ ਇੱਥੇ ਪਹਿਲਾ ਪ੍ਰੋਜੈਕਟ, ਸਾਡੀ ਨਵੀਂ ਟੈਨਿਓਰ ਸ਼ੁਰੂ ਹੋਈ ਹੈ, ਜਿਸ ਦੇ ਸਾਡੇ ਪ੍ਰਧਾਨ ਸ਼੍ਰੀ ਬੋਬੀ ਕੰਬੋ ਜੀ ਔਰ ਕੈਸ਼ੀਅਰ ਸਾਹਿਬ ਸਾਡੇ ਸੰਜੀਵ ਹੂਜਾ ਜੀ ਔਰ ਸਾਰੀ ਟੀਮ ਔਰ ਮੈਂ ਸੈਕਟਰੀ ਨਵੀਨ ਸਿੰਗਲਾ, ਅਸੀਂ ਸਾਰੀ ਟੀਮ ਵੱਲੋਂ ਅੱਜ ਸਾਈਂ ਧਾਮ ਮੋਗਾ ਵਿਖੇ ਪਹੁੰਚੇ ਹਾਂ, ਜਿੱਥੇ ਅਸੀਂ ਪੌਦੇ ਲਗਾਵਾਂਗੇ ਵੀ ਔਰ ਪੌਦਿਆਂ ਦਾ ਲੰਗਰ ਵੀ ਲਗਾਵਾਂਗੇ। ਔਰ ਇਹ ਪ੍ਰੋਜੈਕਟ ਅਸੀਂ ਸਾਰਾ ਸਾਲ ਐਂ ਕੰਟੀਨਿਊ ਰੱਖਾਂਗੇ ਔਰ ਜਿਹੜੇ ਪੌਦੇ ਲਗਾਏ ਜਾਣਗੇ, ਉਹਨੂੰ ਪ੍ਰੋਪਰ ਮੇਨਟੇਨ ਕੀਤਾ ਜਾਊਗਾ, ਪ੍ਰੋਪਰ ਉਹਦੀ ਸੇਵਾ ਕੀਤੀ ਜਾਊਗੀ।
ਜਿਹਨਾਂ ਨੂੰ ਤੁਸੀਂ ਪੌਦੇ ਵੰਡ ਰਹੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਹਰੇਕ ਬੰਦੇ ਨੂੰ ਇੱਕ ਇੱਕ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ। ਆਪਣਾ ਵਾਤਾਵਰਨ ਨੂੰ ਜੇ ਬਚਾਉਣਾ ਹੈਗਾ ਤੇ ਆਪਣੇ ਆਕਸੀਜਨ ਦੇ ਵਿੱਚ ਵਾਧਾ ਕਰਨਾ ਹੈਗਾ ਤਾਂ ਇਹ ਪੌਦਾ ਜ਼ਰੂਰ ਲਗਾਉਣਾ ਚਾਹੀਦਾ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਲਵਲੀ ਸਿੰਗਲਾ।
ਲਵਲੀ ਜੀ, ਅੱਜ ਕਲੱਬ ਵੱਲੋਂ ਪੌਦੇ ਲਗਾਏ ਜਾ ਰਹੇ ਹੈ, ਕੀ ਮੈਸੇਜ ਦੇਣਾ ਚਾਹੋਗੇ ਤੇ ਕੀ ਲੋਕਾਂ ਨੂੰ?
ਅੱਜ Lions ਕਲੱਬ Royal ਵੱਲੋਂ ਪਲਾਂਟੇਸ਼ਨ ਹੋ ਰਹੀ ਹੈ ਔਰ ਨੀਅਰ ਅਬਾਊਟ 1000 plants ਲਿਆਂਦੇ ਗਏ ਹੈ, ਜਿਹੜੇ ਕਿ ਥੋੜੇ ਬਹੁਤ ਲਗਾਏ ਜਾਣਗੇ ਔਰ ਬਾਕੀ ਲੋਕਾਂ ਨੂੰ ਵੀ ਵੰਡੇ ਜਾਣਗੇ। ਮੈਂ ਲੋਕਾਂ ਨੂੰ ਇਹੀ ਮੈਸੇਜ ਦਿੰਨੀ ਹੈ ਕਿ ਇਸ ਟਾਈਮ ਸਾਨੂੰ ਪਲਾਂਟੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਪਰਮਾਤਮਾ ਦਾ ਕਹਿਰ, ਗਰਮੀ ਇੰਨੀ ਜ਼ਿਆਦਾ ਹੈ। ਇਹ ਇਸੇ ਕਰਕੇ ਹੈ ਕਿਉਂਕਿ ਲੋਕ ਪੌਦੇ ਕੱਟ ਤਾਂ ਦਿੰਦੇ ਹੈ ਪਰ ਲਗਾਉਂਦੇ ਘੱਟ ਨੇ। ਔਰ ਮੇਰੀ ਸਭ ਨੂੰ ਰਿਕੁਐਸਟ ਹੈ ਕਿ ਈਵਨ ਕਿ ਜਦੋਂ ਤੁਸੀਂ ਕੋਈ ਵੀ ਜਨਮ ਦਿਨ ਮਨਾਉਂਦੇ ਹੋ ਤਾਂ ਉਸ ਦੌਰਾਨ ਵੀ ਪੌਦੇ ਲਗਾਓ, ਕਿਉਂਕਿ ਪੌਦਿਆਂ ਦੀ ਸਾਨੂੰ ਇਸ ਟਾਈਮ ਬਹੁਤ ਸਖਤ ਜ਼ਰੂਰਤ ਹੈ।
ਲੋਕ ਪੌਦੇ ਲੈ ਵੀ ਜਾਂਦੇ, ਲਗਾਉਂਦੇ ਨਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੈ ਵੀ ਜਾਂਦੇ ਹੈ, ਲਗਾਉਂਦੇ ਵੀ ਹੈ, ਬਟ ਉਹਨਾਂ ਨੂੰ ਪਾਲਦੇ ਨਹੀਂ ਹੈ। ਮੇਨ ਹੈਗਾ ਵੀ ਪਾਲਣਾ। ਜਦੋਂ ਤੁਸੀਂ ਪੌਦੇ ਨੂੰ ਲਗਾਉਂਦੇ ਹੋ ਤਾਂ ਉਹਨੂੰ ਪਾਣੀ ਦੇ ਕੇ ਪੂਰਾ ਵੱਡਾ ਹੋਣ ਤੱਕ ਪਾਲੋ। ਜਦੋਂ ਉਹ ਪੌਦਾ ਪੂਰਾ ਦਰਖਤ ਬਣ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਪਾਲਣ ਦੀ ਜ਼ਰੂਰਤ ਨਹੀਂ ਹੈ। ਸਿਰਫ ਦਰਖਤ ਬਣਨ ਤੱਕ ਹੀ ਉਹਨੂੰ ਹੈਲਪ ਹੈ ਕਿ ਆਪਾਂ ਉਹਨੂੰ ਪਾਲੀਏ।
ਹਾਂਜੀ, ਪੌਦੇ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਜੈ ਸਾਈ ਰਾਮ ਜੀ। ਮੈਂ ਲਾਇਨ ਕਲੱਬ Moga Royal ਤੋਂ ਸਾਡੇ ਪ੍ਰਧਾਨ ਜੀ ਬੌਬੀ ਕੰਬੋ ਜੀ, ਸੈਕਟਰੀ ਨਵੀਨ ਸਿੰਗਲਾ ਜੀ, ਇਹਨਾਂ ਦੀ ਬਦੌਲਤ ਅੱਜ ਸਾਡਾ ਪ੍ਰੋਜੈਕਟ ਲੱਗ ਰਿਹਾ ਹੈ ਔਰ ਅੱਜ ਅਸੀਂ ਜਿਹੜਾ ਪ੍ਰੋਜੈਕਟ ਹੈ ਸਾਈਂ ਧਾਮ ਮੰਦਿਰ ਦੇ ਵਿੱਚ ਲਗਾ ਰਹੇ ਹਾਂ। ਬਾਬਾ ਜੀ ਦੀ ਕਿਰਪਾ ਨਾਲ ਸਾਡੀ ਜਿਹੜੀ ਲਾਇਨ ਕਲੱਬ ਹੈ, ਇਹ ਕਰੀਬ ਕਰੀਬ 107 ਸਾਲ ਪੁਰਾਣੀ ਕਲੱਬ ਹੈ ਔਰ ਇੰਟਰਨੈਸ਼ਨਲ ਕਲੱਬ ਹੈ। ਸਮਾਜ ਦੇ ਵਿੱਚ ਤਕਰੀਬਨ ਸਾਰੇ ਸੇਵਾ ਦੇ ਕੰਮ, ਸਭ ਤੋਂ ਪਹਿਲਾ ਪ੍ਰੋਜੈਕਟ ਜਿਹੜਾ ਹੈਗਾ ਕਲੱਬ ਦਾ, ਹਮੇਸ਼ਾ ਬੂਟੇ ਦਾ ਹੀ ਹੁੰਦਾ ਹੈ, ਪੌਦਾ ਰੋਪਣ ਦਾ ਹੀ ਹੁੰਦਾ ਔਰ ਹਰ ਸਾਲ ਹੀ ਲਗਾਉਂਦੇ ਹਾਂ ਅਸੀਂ। ਹਜ਼ਾਰਾਂ ਦੀ ਤਾਦਾਦ ਵਿੱਚ ਅਸੀਂ ਬੂਟੇ ਲਗਾ ਚੁੱਕੇ ਹਾਂ। ਮੋਗੇ ਸ਼ਹਿਰ ਦੇ ਆਸ-ਪਾਸ ਕਈ ਪਿੰਡਾਂ ਦੇ ਵਿੱਚ ਵੀ ਅਸੀਂ ਬੂਟੇ ਲਗਾਏ ਆ। ਅੱਜ ਅਸੀਂ ਜਗ੍ਹਾ ਚੁਣੀ ਸਾਈਂ ਧਾਮ ਮੰਦਿਰ, ਇਹਦੇ ਬਾਈਪਾਸ ਦੇ ਵਿੱਚ, ਮੰਦਿਰ ਦੇ ਵਿੱਚ, ਇਹਦੇ ਪ੍ਰਾਂਗਣ ਦੇ ਵਿੱਚ ਬੂਟੇ ਲੱਗਣੇ ਆ। ਔਰ ਅਸੀਂ ਸਮਾਜ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਆਪਾਂ ਦੇਖਿਆ ਹੀ ਹੈ ਹੁਣ ਜਿਹੜਾ ਪਿਛਲਾ ਮਹੀਨਾ ਨਿਕਲਿਆ, ਕਿੰਨੀ ਗਰਮੀ ਪਈ ਹੈ। ਮਤਲਬ ਰਿਕਾਰਡ ਤੋੜ ਜਿਹੜੀ ਗਰਮੀ ਆਪਣੇ ਇੰਡੀਆ ਦੇ ਵਿੱਚ ਪਈ ਹੈ ਔਰ ਇਹੀ ਮਹਿਸੂਸ ਕੀਤਾ ਗਿਆ ਕਿ ਜਿਹੜੇ ਪੌਦੇ ਆ ਆਪਾਂ ਨੂੰ ਲਗਾਉਣੇ ਚਾਹੀਦੇ ਤਾਂ ਕਿ ਆਪਣਾ ਜਿਹੜਾ এনवायਰਮੈਂਟ ਆ, ਆਪਾਂ ਇਹਨੂੰ ਹੋਰ ਅੱਛਾ ਕਰ ਸਕੀਏ। ਮੇਰਾ ਤਾਂ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਹੈਗੇ ਪੇੜ ਲਗਾਈਏ ਔਰ ਉਨੇ ਹੀ ਲਗਾਈਏ ਜਿੰਨੇ ਕਿ ਉਹ ਆਪਾਂ ਉਹਦੀ ਪਾਲਣਾ ਕਰ ਸਕੀਏ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਧਰਮਿੰਦਰ ਸਿੰਘ ਬੋਬੀ।
ਬੋਬੀ ਜੀ, ਕਲੱਬ ਵੱਲੋਂ ਤੁਸੀਂ ਕੀ ਉਪਰਾਲਾ ਕਰ ਰਹੇ ਹੋ ਤੇ ਕੀ ਮੈਸੇਜ ਲੋਕਾਂ ਨੂੰ ਦੇਣੇ ਚਾਹੁੰਦੇ ਹੋ ਤੇ ਪਹਿਲਾਂ ਕੀ ਕਲੱਬ ਕਰਦੀ ਹੈ?
ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਲਾਇਨ ਕਲੱਬ ਮੋਗਾ Royal, ਜੋ ਕਿ ਮੋਗੇ ਵਿੱਚ ਕਾਫੀ ਦੇਰ, ਕਾਫੀ ਟਾਈਮ ਤੋਂ ਸਮਾਜ ਸੇਵਾ ਦੇ ਕੰਮ ਕਰਦੀ ਆ ਰਹੀ ਹੈ, ਜਿਨ੍ਹਾਂ ਵਿੱਚ ਅਸੀਂ ਗਰੀਬ ਕੁੜੀਆਂ ਦੇ ਵਿਆਹ ਵੀ ਕੀਤੇ ਆ, ਆਈ ਡੋਨੇਸ਼ਨ ਕੈਂਪ ਵੀ ਲਗਾਏ ਆ, ਗਰੀਬਾਂ ਬੱਚਿਆਂ ਦੀ ਪੜ੍ਹਾਈ ਲਈ ਕਿਤਾਬਾਂ, ਕਾਪੀਆਂ, ਪਲਾਂਟੇਸ਼ਨ, ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਕਰਦੇ ਆ ਰਹੇ ਆ। ਹੁਣ ਵੀ ਸਾਡੇ ਇਹੀ ਉਪਰਾਲਾ ਹੈ ਕਿ ਇਸ ਸਾਲ 24-25, ਜੋ ਕਿ ਮੇਰੀ ਪ੍ਰੈਜ਼ੀਡੈਂਟ ਦੇ ਅੰਦਰ ਟੈਨਿਓਰ ਹੈ, ਉਹਦੇ ਵਿੱਚ ਨਵੀਨ ਸਿੰਗਲਾ ਜੀ ਸੈਕਟਰੀ ਹੈ, ਸਾਡੇ ਸੰਜੀਵ ਹੁਜਾ ਜੀ ਕੈਸ਼ੀਅਰ ਹੈ। ਅੱਜ ਅਸੀਂ ਆਪਦਾ ਪਹਿਲਾ ਪ੍ਰੋਗਰਾਮ ਆਪਣਾ ਸਾਈਂ ਧਾਮ ਦੇ ਵਿੱਚ ਪੌਦੇ ਲਗਾ ਕੇ ਕਰ ਰਹੇ ਹਾਂ ਔਰ ਅੱਜ ਅਸੀਂ ਪੌਦੇ ਦਾ ਲੰਗਰ ਵੀ ਲਗਾ ਰਹੇ ਹਾਂ। ਇਸ ਤੋਂ ਬਾਅਦ ਸਾਡਾ ਇਹੀ ਉਪਰਾਲਾ ਹੈ ਵੀ ਅਸੀਂ blood donation camp, eye camp ਅਤੇ ਗਰੀਬ ਬੱਚਿਆਂ ਦੀ ਹੈਲਪ, ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਇਆ, ਅਸੀਂ ਜ਼ਰੂਰ ਕਰਾਂਗੇ।
ਕਿੰਨੇ ਕੁ ਪੌਦੇ ਜਿਹੜੇ ਤੁਸੀਂ ਅੱਜ ਵੰਡ ਰਹੇ ਹੋ?
ਅੱਜ ਅਸੀਂ 1000 ਕੁ ਪੌਦਾ ਹੀ ਵੰਡ ਰਹੇ ਹਾਂ ਤੇ ਇਹ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਵੰਡ ਕੇ ਆਵਾਂਗੇ, ਲੋਕਾਂ ਦੇ ਮੁਹੱਲਿਆਂ ਤੱਕ ਜਾ ਕੇ ਵੰਡ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ, ਔਰ ਇਹ ਵੀ ਕਰਾਂਗੇ ਵੀ ਇਸ ਨੂੰ ਪਾਣੀ ਦੇ ਕੇ ਆਪਣੇ ਬੱਚਿਆਂ ਵਾਂਗੂ ਸੁਚਾਰੂ ਰੂਪ ਨਾਲ ਇਹਨੂੰ ਚਲਾਓ, ਇਹਨੂੰ ਆਪਣਾ ਬੱਚਾ ਸਮਝ ਕੇ ਪਾਲੋ ਤਾਂ ਕਿ ਜੇ ਵਾਤਾਵਰਨ ਸ਼ੁੱਧ ਹੋ ਸਕੇ।
ਤੁਹਾਡੇ ਵੱਲੋਂ ਵੀ ਅੱਜ ਪੌਦੇ ਲਗਾ ਕੇ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ, ਹਾਂਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇ ਜਾਵਾਂਗਾ? ਤੁਹਾਡੇ ਕੋਲ ਪੌਦੇ ਲੈ ਜਾਂਦੇ ਆ, ਪਰ ਉਹਨਾਂ ਨੂੰ ਦੇਖਭਾਲ ਕੋਈ ਨਹੀਂ ਕਰਦਾ।
ਇਹ ਤਾਂ ਜੀ ਸ਼ੁਰੂ ਤੋਂ ਰੀਤ ਚੱਲੀ ਆ ਰਹੀ ਹੈ ਵੀ ਲੋਕ ਪੌਦੇ ਲੈ ਜਾਂਦੇ, ਲਗਾ ਦਿੰਦੇ ਆ, ਪਰ ਉਹ ਦੇਖਭਾਲ ਨਹੀਂ ਕਰਦੇ। ਪਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਅਤੇ ਆਕਸੀਜਨ ਜੋ ਕਿ ਆਪਣੇ ਤੋਂ ਕਾਫੀ ਦੂਰ ਜਾ ਰਹੀ ਹੈ, ਵੀ ਬਿਮਾਰੀਆਂ ਦਾ ਕਾਰਨ ਬਣ ਰਹੀ ਹੈ, ਇਹ ਬਿਮਾਰੀਆਂ ਤੋਂ ਬਚਣ ਲਈ ਆਪਾਂ ਨੂੰ ਪੌਦੇ ਵੀ ਲਗਾਉਣੇ ਚਾਹੀਦੇ ਆ ਔਰ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਵੀ ਕਰਨੀ ਚਾਹੀਦੀ ਹੈ।